ਇੱਕ ਪੰਜ ਦਸ ਚੌਵੀ ਨੂੰ ਲੜਾਈ ਹੋਈ ਸੀ ਪਿੰਡ ਕਲਸੇੜੇ ਦੇ ਵਿੱਚ ਜੀ। ਇੱਕ ਮੁੰਡਾ ਅਜੇ ਕੁਮਾਰ ਬਾਲੀ ਹੈ, ਉਹਦੇ ਫਾਦਰ ਸਾਹਿਬ ਨਾਲ ਕੋਈ ਬਹਿਸ ਕਰ ਗਏ ਸੀ, ਦੁਕਾਨ ਹੈ ਉਹਦੀ ਕਰਿਆਨੇ ਦੇ ਅੱਡੇ ਦੇ ਵਿੱਚ, ਤੇ ਉਸ ਤੋਂ ਬਾਅਦ ਉਹ ਮੁੜ ਕੇ ਆਏ ਤੇ ਉਹਨੇ ਗੰਡਾਸਾ ਮਾਰਿਆ ਤੇ ਉਹ- ਉਹ ਅਧੀਨ ਧਾਰਾ ਤਿੰਨ ਸੌ ਸੱਤ ਦੇ ਜਿਹੜੀ ਹੈਗੀ ਹੈ ਡਾਕਟਰ ਦੀ ਮੈਡੀਕਲ ਓਪੀਨੀਅਨ ਤੋਂ ਬਾਅਦ ਪਰਚਾ ਦਰਜ ਰਜਿਸਟਰ ਕੀਤਾ ਗਿਆ ਸੀ ਥਾਣਾ ਨੰਗਲ ਦੇ ਵਿੱਚ।
ਹੂੰ ਹੂੰ
ਇਹਦੇ ਵਿੱਚ ਕੁੱਲ ਚਾਰ ਦੋਸ਼ੀ ਤੇ ਜੀ, ਚਾਰਾਂ ਚੋਂ ਅਮ, ਇੱਕ ਦੋਸ਼ੀ ਅਸੀਂ ਹੋਰ ਨਾਮਜ਼ਦ ਕੀਤਾ, ਇੱਕ ਜੁਵੈਨਾਈਲ ਹੈ, ਉਹਦੀ ਅਰੈਸਟ ਪੈਂਡਿੰਗ ਹੈ। ਬਾਕੀ ਚਾਰ ਦੋਸ਼ੀ, ਇੱਕ ਦਾ ਨਾਮ ਹੈਗਾ ਸਾਹਿਬ, ਦੂਜਾ ਦਿਸ਼ਾਂਤ, ਤੀਆ ਨਿਖਿਲ ਤੇ ਇੱਕ ਅਨਿਰੁੱਧ। ਇਹ ਕਲਸੇੜੇ ਪਿੰਡ ਦੇ ਬਸਦੇੜੇ ਦੇ ਰਹਿਣ ਵਾਲੇ ਨੇ ਇਹਨਾਂ ਪਿੰਡਾਂ ਦੇ।
ਹੂੰ
ਤੇ ਆਪਾਂ ਚਾਰ ਦੇ ਚਾਰ ਅਰੈਸਟ ਕਰ ਲਏ ਨੇ ਜੀ ਤੇ ਪੁਲਿਸ ਰਿਮਾਂਡ ਲਿਆ ਸੀ ਕੱਲ ਦੋ ਦਿਨ ਦਾ। ਜਿਹੜਾ ਵੈਪਨ ਸੀ ਯੂਜ਼ ਕੀਤਾ, ਉਹ ਵੀ ਆਪਾਂ ਰਿਕਵਰ ਕਰਾ ਲਿਆ ਸੀ ਤੇ ਹੁਣ ਜਿਹੜਾ ਹੈਗਾ ਇਹਨਾਂ ਨੂੰ ਆਪਾਂ ਕੱਲ ਫੇਰ ਕੋਰਟ ਵਿੱਚ ਪੇਸ਼ ਕਰਾਂਗੇ।
ਹੂੰ
ਲੜਾਈ ਦਾ ਇੱਕ ਸਿੰਪਲੀ ਬਹਿਸ ਹੋਈ ਜੀ ਇਹ, ਕੋਈ ਦੁਕਾਨ ਤੇ ਇਹਦੇ ਫਾਦਰ ਸਾਹਿਬ ਨਾਲ ਬਹਿਸੇ, ਮੁੜ ਕੇ ਆਏ, ਉਹਨੇ ਕੀ ਗੱਲ ਹੋਈ, ਲੜਾਈ ਲੜੂਈ, ਮਤਲਬ ਐਟ the moment ਲੜਾਈ ਹੋਈ ਹੈ।
ਹੂੰ ਸਰ, ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ?
ਹਾਂ, ਇੱਕ ਜਿਹੜਾ ਸਾਹਿਲ ਮੁੰਡਾ ਆਪਣਾ ਹੈਗਾ ਇਹਦੇ ਵਿੱਚ ਸ- ਅਹ ਸਾਹਿਲ ਹੈ ਇੱਕ ਮੁੰਡਾ ਇਹਦੇ ਵਿੱਚ। ਉਹ ਸਾਹਿਲ ਮੁੰਡਾ ਦਾ ਪਹਿਲਾਂ ਵੀ ਇੱਕ ਪਿੱਛੇ ਜਿਹੇ ਲੜਾਈ ਹੋਈ ਸੀ, ਇਹਦਾ ਕੰਪਰੋਮਾਈਜ਼ ਹੋ ਗਿਆ ਸੀ ਉਸ ਕੇਸ ਦੇ ਵਿੱਚ। ਉਹ ਤਿੰਨ ਸੌ ਤੇਈ ਚੌਵੀ ਦਾ ਪਰਚਾ ਸੀ ਜੀ ਇੱਕ। ਮਤਲਬ ਹੁਣ ਇਹ ਕਾਫੀ ਮਤਲਬ ਨੋਟੋਰੀਅਸ ਬੰਦੇ ਨੇ ਤੇ ਆਪਾਂ ਪੁਲਿਸ ਨੇ ਅਰੈਸਟ ਕਰ ਲਏ ਨੇ।